ਦਾ ਨਾ ਮੇਰੇ ਮਨ 'ਚ ਖਿਆਲ ਆ ਰਿਹਾ ਹੁਣ, ਆਈ ਨੋ ਜਿਨ੍ਹਾਂ ਨੇ ਸੁਣਨਾ, ਜਿਨ੍ਹਾਂ ਨੂੰ ਬੁਰਾ ਲੱਗਣਾ, ਲੱਗਣਾ ਹੀ ਹੈਗਾ ਹਨਾ, ਪਰ that's okay. ਮਤਲਬ ਕਿ ਤੁਸੀਂ ਇੱਥੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਬੁਰਾ ਲੱਗਦਾ ਕਿ ਨਹੀਂ ਲੱਗਦਾ, ਤੁਹਾਨੂੰ ਸ਼ਾਇਦ ਚੰਗਾ ਲੱਗਦਾ ਕਿ ਬੁਰਾ ਲੱਗਦਾ, ਡਿਪੈਂਡ ਔਨ you ਹਨਾ। ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ, ਸ਼ੇਅਰ ਕਰਿਓ ਕਿ ਉਹ ਫਿਰ ਗੁੱਸੇ 'ਚ ਆ ਸਕਣ ਮੇਰੇ ਨਾਲ। ਅੱਛਾ, ਉਹ ਇਦਾਂ ਕਿ ਮੇਰੇ ਦਿਮਾਗ 'ਚ ਆਇਆ ਵੀ ਜੋ ਉਹ ਕੁੜੀਆਂ ਦੇ ਬੱਚਾ ਹੁੰਦਾ ਇੱਥੇ ਤੇ 3 ਦਿਨ ਨਾ ਇਦਾਂ ਮੂੰਹ ਦੇ ਉੱਤੇ ਇਦਾਂ ਰੱਖ ਲੈਂਦੀਆਂ ਹਨਾ, ਹੱਥ ਤੇ ਬੱਚਾ ਨਹੀਂ ਦਿਖਾਉਂਦੀਆਂ ਹਨਾ, ਬੜਾ ਜਿਵੇਂ ਮਤਲਬ ਖਿਆਲ ਕਰਦੇ। ਪਹਿਲੇ ਜ਼ਮਾਨੇ 'ਚ ਮਾਵਾਂ ਸੁਖਮਨੀ ਸਾਹਿਬ ਦੇ ਪਾਠ ਕਰਦੀਆਂ ਰਹਿੰਦੀਆਂ ਸੀ ਤੇ ਤਾਂ ਵੀ ਕਈ ਵਾਰ ਨਾ ਬਿੱਲ ਬਤੌੜੇ ਜੰਮ ਜਾਂਦੇ ਸੀ। ਤੇ ਹੁਣ ਮਾਵਾਂ ਸਾਰਾ ਟਾਈਮ ਟਿਕ ਟੋਕ ਤੇ ਬੈਠੀਆਂ ਰਹਿੰਦੀਆਂ, ਉਹਦੇ ਨਾਲ ਹੱਥ ਰੱਖ ਲੈਂਦੀਆਂ ਵੀ ਜਿਵੇਂ ਬੜੀ ਤਪੱਸਿਆ ਕਰ ਲਈ ਉਹਨਾਂ ਨੇ ਬੱਚਾ ਪੈਦਾ ਕਰ ਲਈ। ਫੇਰ ਨਾ ਬੰਦਾ ਪੁੱਛੇ, ਜਿੱਦਣ ਤੁਹਾਡੇ ਬੱਚਾ ਪਿਆ ਸੀ, ਸਾਨੂੰ ਉਦੋਂ ਨਹੀਂ ਪਤਾ, ਉਸ ਤੋਂ ਬਾਅਦ ਅਸੀਂ ਸਾਰੀ ਫੀਲਿੰਗ ਕੀਤੀ ਗਿਆ ਛੋਟਾ ਹੀ। ਮਤਲਬ ਕਿ ਉਹ ਕਿਹਾ ਨਾ ਵੀ 4 ਦਿਨ ਜੋ ਲੈ ਕੇ ਆਉਂਦੀਆਂ ਹਸਪਤਾਲ ਚੋਂ, ਉਦੋਂ ਇਦਾਂ ਹੱਥ ਰੱਖ ਲੈਂਦੀਆਂ। ਉਹ ਤੋਂ ਪਹਿਲੋਂ ਜੋ ਹਸਪਤਾਲ ਜਾਂਦੀਆਂ ਨੇ ਤੇ ਉਹਨਾਂ ਦੀਆਂ ਅੱਖਾਂ ਬੱਚੇ ਵੱਲ ਫੀਲਿੰਗ ਨਹੀਂ ਹੁੰਦੀ ਜਿੰਨੀ ਫੀਲਿੰਗ ਅਸੀਂ ਬੱਚੇ ਦੀ ਕਰ ਰਹੇ ਹਾਂ। ਉਹਨਾਂ ਦੇ ਬੱਚੇ ਦੀ ਜਿੰਨੀ ਫੀਲਿੰਗ ਅਸੀਂ ਕਰ ਰਹੇ ਹੁੰਦੇ ਹਾਂ ਨਾ, ਉਨੀ ਉਹਨਾਂ ਨੂੰ ਨਹੀਂ ਹੁੰਦੀ। ਉਹਨਾਂ ਨੂੰ ਕੈਮਰੇ ਦੀ ਹੁੰਦੀ ਵੀ ਠੀਕ ਤਾਂ ਲਾ ਰਹੀ ਪਿਕਚਰ ਮੇਰੀ। ਹਸਪਤਾਲੋਂ ਨਿਕਲਦੇ ਹਾਂ, ਹਸਪਤਾਲ ਜਾਂਦੇ ਹਾਂ, ਬੈੱਡ ਤੇ ਜਾਂਦੇ ਹਾਂ, ਸਭ ਪਿਕਚਰਾਂ ਬਣਦੀਆਂ। ਤੇ ਉਹੀ ਬੱਚੇ ਨੂੰ ਅਸੀਂ ਇੰਨਾ ਮਹਿਸੂਸ ਕਰ ਚੁੱਕੇ ਹੁੰਦੇ ਹਾਂ ਤੇ ਉਹੀ ਬੱਚੇ ਦੇ ਉੱਤੇ ਹੱਥ ਰੱਖਣ ਡਏ ਹੁੰਦੇ, ਇੰਨਾ ਮਹਿਸੂਸ ਤੁਸੀਂ ਖੁਦ ਨਹੀਂ ਕੀਤਾ ਹੁੰਦਾ। ਤੇ ਫਿਰ 4 ਦਿਨ ਹੱਥ ਰੱਖਣਾ, ਪੰਜਵੇਂ ਦਿਨ ਬੱਚੇ ਨੇ ਉੱਥੇ ਹੀ ਪੰਜੇ ਫਿਰਨਾ। ਫਿਰ ਅਸੀਂ ਉਹਦਾ ਡਾਇਪਰ ਵੇਖਣਾ ਚੇਂਜ ਹੁੰਦਾ, ਫਿਰ ਅਸੀਂ ਉਹਦੀ ਪੋਟੀ ਵੇਖਣੀ, ਫਿਰ ਅਸੀਂ ਉਹਦਾ ਪਿਸ਼ਾਬ ਵੇਖਣਾ, ਤੇ ਉਹਨੇ ਕਮਾਈ ਦਾ ਇੱਕ ਮਾਂ ਦਾ ਸਾਧਨ ਬਣ ਜਾਣਾ। ਤੇ ਫਿਰ ਇੰਨੀਆਂ ਸਤੀ ਸਵਿਤਰੀਆਂ ਬਣ ਕੇ, ਕੋਈ ਕਹਿੰਦਾ ਨਾ ਕੁਛ ਤੇ ਉਹ ਕਹਿਣਗੇ, ਨਾ ਨਾ ਨਾ, ਤੁਹਾਨੂੰ ਕੀ ਪਤਾ। ਕਿਸੇ ਨੂੰ ਕੀ ਪਤਾ, ਸਾਰਾ ਕੁਝ ਪਤਾ, ਕੋਈ ਅੰਨਾ ਥੋੜਾ ਵਾ। 2 ਦਿਨ ਹੱਥ ਬਾਅਦ ਚ ਬੱਚੇ ਵਿਚਾਰੇ ਨੂੰ ਅਸੀਂ ਤੇ।